ਇੱਕ ਦੋ ਤਿੰਨ ਚਾਰ, ਕੰਨ ਖੋਲ ਕੇ ਸੁਣ ਲਓ ਯਾਰ, ਹੁਣ ਅਸੀਂ ਕੀ ਕਰੀਏ ਸਰਕਾਰ, ਜੁੱਤੀਆਂ ਲਿਆਓ ਚਾਰ, ਆਪਣੇ ਸਿਰਾਂ ਤੇ ਲਓ ਮਾਰ।
ਹੈਂ, ਕਿਉਂ?
ਸਭ ਤੋਂ ਪਹਿਲਾਂ ਕਰਨੀ ਹੈ ਸਾਰਿਆਂ ਨੂੰ ਨਮਸਕਾਰ। ਚਲੋ ਫਿਰ ਕਰੀਏ ਨਮਸਕਾਰ ਬੈਠਿਆਂ ਤੇ ਖੜਿਆਂ ਨੂੰ, ਅਨਪੜ੍ਹ ਤੇ ਛੜਿਆਂ ਨੂੰ, ਵਿਆਹਿਆਂ ਤੇ ਛੜਿਆਂ ਨੂੰ, ਬਜ਼ੁਰਗਾਂ, ਬੱਚਿਆਂ ਤੇ ਨੌਜਵਾਨਾਂ ਨੂੰ, ਪੰਜਾਬ ਵਿੱਚ ਬੈਠੇ ਸਾਰੇ ਕਦਰਦਾਨਾਂ ਨੂੰ ਪਿਆਰ ਭਰੀ
ਸਤਿ ਸ੍ਰੀ ਅਕਾਲ।
ਹਾਂ ਤੇ ਸੂਝਵਾਨੋ, ਕਦਰਦਾਨੋ, ਬਜ਼ੁਰਗੋ, ਬੱਚਿਓ ਅਤੇ ਜਵਾਨੋ, ਫੋਨ ਆਪਣਾ ਸਵਿਚ ਆਫ ਕਰ ਲਓ, ਆਪਣਾ ਧਿਆਨ ਸਾਡੇ ਤੇ ਧਰ ਲਓ। ਗੱਲ ਸਾਡੀ ਦਾ ਬੁਰਾ ਨਾ ਲੱਗੇ, ਫੇਰ ਚਾਹੇ ਕਿਸੇ ਦੇ ਗਿੱਟੇ ਲੱਗੇ, ਚਾਹੇ ਕਿਸੇ ਦੇ ਗੋਡੇ ਲੱਗੇ। ਚਲੋ ਫਿਰ ਕਰੀਏ ਗੱਲ ਪੰਜਾਬ ਦੀ ਤੇ ਸੁਣਾਓ ਗੱਲ ਪੰਜਾਬ ਦੀ।
ਮੈਂ ਕੁੜੀ ਹਾਂ ਦੇਸ ਪੰਜਾਬ ਦੀ, ਮੇਰੇ ਹੱਥ ਵਿੱਚ ਆਈਫੋਨ, ਮੈਂ ਡਾਟਾ ਦਿੰਦੇ ਰੱਜ ਕੇ, ਤਾਂ ਹੀ ਝੁਕੀ ਰਹਿੰਦੀ ਮੇਰੀ ਟੋਨ। ਮੈਂ ਹੱਕ ਨਾ ਕਿਧਰੇ ਮੰਗ ਲਵਾਂ, ਸਰਕਾਰਾਂ ਤਾਂ ਇਹੋ ਚਾਹੁਣ, ਮੈਨੂੰ ਲੋਨ ਵੀ ਦਿੰਦੇ ਰੱਜ ਕੇ ਕਿ ਚੜ੍ਹਾਂ ਜਹਾਜ਼ੇ ਭੱਜ ਕੇ।
ਨਾ ਐਵੇਂ ਕਿਵੇਂ ਚੜ੍ਹ ਜਾਏਗੀ ਜਹਾਜ਼ੇ, ਪਹਿਲਾਂ ਪੈਸੇ ਤਾਂ ਇਕੱਠੇ ਕਰ ਲੈ। ਨਾ ਪੈਸਿਆਂ ਦੀ ਕੀ ਲੋੜ ਆ, ਉਹ ਤਾਂ ਪੁਰਾਣੀਆਂ ਗੱਲਾਂ ਸੀ ਜੋ ਲੋਕ ਕਹਿੰਦੇ ਸੀ ਜੋੜੀਆਂ ਰੱਬ ਬਣਾਉਂਦਾ, ਪਰ ਅੱਜ ਕੱਲ੍ਹ ਜੋੜੀਆਂ ਤਾਂ ਆਈਲੈਟਸ ਬਣਾਉਂਦਾ, ਆਈਲੈਟਸ।
ਚੱਲ ਭਾਈ ਚੰਗਾ, ਜੋੜੀ ਤਾਂ ਬਣ ਜੂਗੀ।
ਨਾ ਕਿਹੜੀ ਜੋੜੀ? ਇੱਥੇ ਆ ਤਾਂ ਹੱਥ ਫੜ ਕੇ ਜਹਾਜ਼ੇ ਚਾੜ੍ਹਦੇ ਆ, ਉੱਥੇ ਜਾ ਕੇ ਕੀ?
ਤੇ ਉੱਥੇ ਜਾ ਕੇ ਹੱਥ ਫੜਾਂਗੇ ਪੀਆਰ ਵਾਲੇ ਦਾ, ਕਿਉਂਕਿ ਅੱਜ ਕੱਲ੍ਹ ਲੋੜ ਪਿਆਰ ਦੀ ਨਹੀਂ, ਪੀਆਰ ਦੀ ਹੈ, ਪੀਆਰ ਦੀ। ਜਾਣਾ ਸੱਤ ਸਮੁੰਦਰੋਂ ਪਾਰ, ਜਾ ਕੇ ਲੈਣੀ ਹੈ ਪੀਆਰ। ਇੱਥੇ ਲੱਗਣ ਨਿੱਤ ਪਾਬੰਦੀਆਂ, ਕੈਨੇਡਾ ਲੁੱਟਾਂਗੇ ਮੌਜ ਬਹਾਰ, ਕੈਨੇਡਾ ਲੁੱਟਾਂਗੇ ਮੌਜ ਬਹਾਰ।
ਨਾ ਗੱਲ ਤਾਂ ਸੋਲਾਂ ਆਨੇ ਸੱਚ ਕਹੀ ਐ। ਇੱਥੇ ਲੁਧਿਆਣੇ ਜਾਂਦੀ ਨੂੰ ਛੱਤੀ ਫੋਨ ਆਉਂਦੇ ਨੇ, ਪਰ ਉੱਥੇ ਜਾ ਕੇ ਨਹੀਂ ਕੋਈ ਪੁੱਛਦਾ ਕਿੱਧਰ ਨੂੰ ਆਏ ਹੋ ਤੇ ਕਿੱਧਰ ਨੂੰ ਚੱਲੇ ਹੋ।
ਓਏ ਲੋਕੋ, ਕੁਝ ਤਾਂ ਸੋਚ ਵਿਚਾਰੋ, ਥੋੜਾ ਅਕਲਾਂ ਨੂੰ ਹੱਥ ਮਾਰੋ, ਨਾ ਭੇਜੋ ਕੁੜੀਆਂ ਦੇਸ਼ ਪਰਾਏ, ਇੱਜ਼ਤਾਂ ਦੀ ਜ਼ਿੰਦਗੀ ਗੁਜ਼ਾਰੋ, ਇੱਜ਼ਤਾਂ ਦੀ ਜ਼ਿੰਦਗੀ ਗੁਜ਼ਾਰੋ।
ਨਾ ਉਹ ਕਾਹਦਾ ਪਰਾਇਆ ਹੁਣ, ਜਹਾਜ਼ ਦੀਆਂ ਤਿੰਨ ਸੌ ਸਵਾਰੀਆਂ ਵਿੱਚੋਂ ਤਾਂ ਦੋ ਸੌ ਪੰਜਾਬੀ ਹੁੰਦੇ ਨੇ। ਅੱਜ ਉਹ ਜਹਾਜ਼ ਭਰ ਭਰ ਜਾਂਦੇ ਨੇ, ਕੱਲ੍ਹ ਨੂੰ ਟਰਾਲੀਆਂ ਭਰ ਭਰ ਇੱਥੇ ਹੀ ਆਉਣਗੇ।
ਨਾ ਮੈਂ ਤਾਂ ਸੁਣਿਆ ਉੱਥੇ ਮੁੰਡੇ ਕੁੜੀਆਂ ਵਿਹਲੇ ਰਹਿੰਦੇ ਆ, ਵੀ ਕੰਮ ਹੈ ਨਹੀਂ।
ਨਾ ਇੱਥੇ ਕਿਹੜਾ ਚਰਖਾ ਕੱਤਦੇ ਨੇ, ਵਿਹਲੜ ਹੀ ਸਹੀ ਕੈਨੇਡਾ ਵਾਲੇ ਤਾਂ ਕਹਾਵਾਂਗੇ, ਡਾਲਰਾਂ ਦਾ ਮੀਂਹ ਪਊ ਮੀਂਹ, ਰੋਟੀ ਰੱਜਵੀਂ ਖਾਵਾਂਗੇ।
ਵਾਹ ਓ ਸੱਜਣਾ, ਤੇਰੀ ਸੋਚ ਲੱਗੇ ਛੋਟੀ, ਏਦਾਂ ਨਹੀਂ ਉਹ ਮਿਲਣੀ ਰੱਜ ਕੇ ਰੋਟੀ। ਮੀਂਹ ਡਾਲਰਾਂ ਨਹੀਂ ਟੈਕਸਾਂ ਨਾਲ ਪੈਣਾ, ਕਿਸ਼ਤਾਂ ਨੇ ਆ ਕੇ ਮਹੀਨੇ ਬਾਅਦ ਘੇਰ ਲੈਣਾ, ਕਿਸ਼ਤਾਂ ਨੇ ਆ ਕੇ ਮਹੀਨੇ ਬਾਅਦ ਘੇਰ ਲੈਣਾ।
ਸਹੀ ਕਿਹਾ, ਮੈਂ ਤਾਂ ਆਪ ਕਹਿਣਾ ਸਭ ਵੇਚ ਵਾਚ ਕੇ ਚੜ੍ਹ ਜਾਂ ਜਹਾਜ਼ੇ। ਉਹ ਸਾਰੇ ਵੇਚ ਵਾਚ ਕੇ ਤੁਰ ਜੋ ਕੈਨੇਡਾ ਤੇ ਪੰਜਾਬ ਨੂੰ ਲਾ ਦਿਓ ਕੁੰਡਾ।
ਨਹੀਂ ਤਾਂ ਦੇ ਜੋ ਸਾਂਭਣ ਨੂੰ, ਨਹੀਂ ਤਾਂ ਦੇ ਜੋ ਸਾਂਭਣ ਨੂੰ ਯੂਪੀ ਅਤੇ ਬਿਹਾਰ ਨੂੰ, ਵੰਗਾਰ ਨਾ ਮਾਰਿਓ ਸਰਕਾਰ ਨੂੰ।
ਨਾ ਜੇ ਸਰਕਾਰਾਂ ਸੁਣਦੀਆਂ ਹੁੰਦੀਆਂ ਤਾਂ ਕਰਦੇ ਕਾਹਦੇ ਸੀ? ਇਹਨਾਂ ਨੇ ਤਾਂ ਭਰਨੇ ਆਪਣੇ ਖੀਸੇ। ਜੇ ਪੈਸੇ ਲੈ ਲੈ ਵੋਟਾਂ ਪਾਉਂਗੇ, ਇਹਨਾਂ ਨੇ ਵੀ ਤਾਂ ਭਰਨੇ ਆਪਣੇ ਖੀਸੇ। ਰੋਜ਼ਗਾਰ ਮਿਲਦੇ ਨਹੀਂ, ਬਣਾਉਣੇ ਪੈਂਦੇ ਆ। ਹੱਕ ਮਿਲਦੇ ਨਹੀਂ, ਖੋਣੇ ਪੈਂਦੇ ਆ।
ਇਹ ਪੀਜ਼ੇ ਤੇ ਵੀਜ਼ੇ ਨੇ ਤਾਂ ਸਾਡਾ ਪੰਜਾਬ ਰੋਲਤਾ, ਇਹ ਪੀਜ਼ੇ ਤੇ ਵੀਜ਼ੇ ਨੇ ਤਾਂ ਸਾਡਾ ਪੰਜਾਬ ਰੋਲਤਾ। ਸਾਡੇ ਬਾਬੇ ਤੇ ਗੁਰੂਆਂ ਨੇ ਨਸਲਾਂ ਲਈ ਪਰਿਵਾਰ ਵਾਰਤੇ, ਤੇ ਅਸੀਂ ਡਾਲਰਾਂ ਦੇ ਭੁੱਖੇ ਜਿਨ੍ਹਾਂ ਨੇ ਨਸਲਾਂ ਨੂੰ ਕਾਲਾ ਪੀਲਾ ਕਰ ਲੈਣਾ। ਫਿਰ ਊੜਾ ਐੜਾ ਨਹੀਂ ਬਚਣਾ, ਰਹਿ ਜਾਣਾ ਏ ਟੂ ਜ਼ੈਡ ਬਈ। ਫਿਰ ਊੜਾ ਐੜਾ ਨਹੀਂ ਬਚਣਾ, ਰਹਿ ਜਾਣਾ ਏ ਟੂ ਜ਼ੈਡ ਬਈ। ਠੱਲ ਪਾ ਲਓ ਪੰਜਾਬੀਓ, ਸਿਗਨਲ ਹੋਇਆ ਰੈੱਡ ਬਈ, ਸਿਗਨਲ ਹੋਇਆ ਰੈੱਡ ਬਈ।
ਡਾਲਰਾਂ ਵਿੱਚ ਫੀਸ ਦੇ ਦੇ ਅਸੀਂ ਭਰ ਰਹੇ ਹਾਂ ਢਿੱਡ ਵਿਦੇਸ਼ੀ ਕਾਲਜਾਂ ਦੇ, ਤੇ ਆਪਣੇ ਕਾਲਜ ਯੂਨੀਵਰਸਿਟੀਆਂ ਬਾਹਾਂ ਖੋਲ ਖੋਲ ਕੇ ਕਹਿ ਰਹੇ ਹਨ।
ਕੀ ਕਹਿ ਰਹੇ ਆ? ਸਭ ਦੇਸ਼ਾਂ ਵਿੱਚੋਂ ਦੇਸ਼ ਪੰਜਾਬ ਸੋਹਣਾ, ਸਭ ਦੇਸ਼ਾਂ ਵਿੱਚੋਂ ਦੇਸ਼ ਪੰਜਾਬ ਸੋਹਣਾ, ਕਰਕੇ ਲਾਲਚ ਨਾ ਭੁੱਲੋ ਪਹਿਚਾਨ।
ਕਰਕੇ ਲਾਲਚ ਨਾ ਭੁੱਲੋ ਪਹਿਚਾਨ ਲੋਕੋ।